ਹੈਲੋ, ਹਾਂਜੀ, ਆਪ ਸਭ ਠੀਕ ਠਾਕ ਹੋਵੋਗੇ। ਪਰਮਾਤਮਾ ਮਿਹਰ ਭਰੇ ਸਭ ਦੇ ਸਿਰ ਤੇ ਹੱਥ ਰੱਖੇ। ਤੇ ਨਾਲੇ ਆਪਾਂ ਬਣਾਉਂਦੇ ਆ ਰੋਟੀ ਤੇ ਨਾਲੇ ਭੈਣਾਂ ਭਾਈਆਂ ਨਾਲ ਕਰਦੇ ਆ ਆਪਾਂ ਦੁੱਖ ਸੁੱਖ ਦੀਆਂ ਗੱਲਾਂ ਸਾਂਝੀਆਂ। ਅੱਜ ਮੇਰਾ ਜੀ ਜਾ ਕਰਿਆ, ਮੈਂ ਅੱਜ ਮੈਂ ਛੋਟਾ ਜਿਹਾ ਬਲੌਗ ਬਣਾਉਂਦੀ ਆ 5-4 ਮਿੰਟਾਂ ਦਾ। ਤੇ ਜਿਹੜੇ ਮੇਰੇ ਭੈਣ ਭਾਈ ਮੇਰੀਆਂ ਵੀਡੀਓਆਂ ਦੇਖਦੇ ਨੇ, ਮੈਨੂੰ ਕਮੈਂਟ ਕਰਦੇ, ਬਹੁਤ ਬਹੁਤ ਮੇਰੇ ਭੈਣਾਂ ਤੇ ਮੇਰੇ ਵੀਰਾਂ ਦਾ ਧੰਨਵਾਦ। ਤੇ ਐਂ ਸਪੋਰਟ ਕਰਦੇ ਰਹਿਓ ਤੇ ਸੋਹਣੇ ਸੋਹਣੇ ਕਮੈਂਟ ਕਰਦੇ ਰਹਿਓ। ਤੇ ਜਿਹੜੇ ਮੇਰੇ ਚੈਨਲ ਤੇ ਨਵੇਂ ਆਉਂਦੇ ਆ ਭੈਣ ਅਤੇ ਵੀਰ, ਉਹ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਸ਼ੇਅਰ। ਤੇ ਬਹੁਤ ਮੈਨੂੰ ਖੁਸ਼ੀ ਹੁੰਦੀ ਹੈ ਜਿੰਨੇ ਸੋਹਣੇ ਸੋਹਣੇ ਕਮੈਂਟ ਕਰਦੇ ਹੋ, ਕਿ ਆਪਾਂ ਤਾਂ ਤੇ ਵਧੀਆ ਵੀਡੀਓ ਪਾਉਂਦੇ ਆ, ਇਹੋ ਜਿਹੀ ਗੱਲ ਨਹੀਂ ਹੈਗੀ ਵੀ ਕੋਈ ਆਪਾਂ ਗਲਤ ਵੀਡੀਓ ਪਾਉਂਦੇ ਆ। ਤੇ ਵਧੀਆ ਪਰਿਵਾਰਕ ਨੂੰ ਸਾਰਾ ਦੇਖ ਸਕਦਾ ਬਹਿ ਕੇ। ਤੇ ਇੱਕ ਭੈਣ ਦਾ ਮੈਨੂੰ ਕਮੈਂਟ ਆਉਂਦਾ ਹੁੰਦਾ, ਉਹਨੂੰ ਹੋ ਗਿਆ ਸਾਲ ਡੇਢ ਸਾਲ ਸਾਰਾ ਵੀਡੀਓ ਬਣਾਉਂਦੀ ਨੂੰ। ਉਹਨੂੰ ਮੈਂ ਪਹਿਲਾਂ ਵੀ ਦੋ ਤਿੰਨ ਵਾਰੀ ਕਹਿ ਠੀਕ ਉਹ ਕਹਿੰਦੀ, ਭੈਣੇ ਤੇਰਾ ਚੈਨਲ ਵਧੀਆ ਚੱਲਦਾ। ਮੈਂ ਆਖਿਆ ਭੈਣੇ ਵੀ ਮੈਂ ਵੀਡੀਓ ਵਧੀਆ ਪਾਉਂਦੀ ਆ, ਵਧੀਆ ਹੀ ਚੱਲੂ, ਹਨਾ। ਤੇ ਕਹਿੰਦੀ ਮੇਰਾ ਚੈਨਲ ਵੀ ਚੱਲਦਾ ਨਹੀਂ ਹੈਗਾ। ਉਹ ਆਪਦੇ ਮੂੰਹ ਤੇ ਉਹ ਭਾਲੂ ਜਿਹਾ ਲਾ ਕੇ ਪਾਉਂਦੀ ਆ ਵੀ ਹਨਾ, ਫੇਸ ਤਾਂ ਦਿਖਾ ਦਿਆ ਕਰ, ਐਂ ਕਿ ਕਿਸੇ ਦਾ ਕੋਈ ਆਪਾਂ ਨੂੰ ਡਰ ਆ, ਆਪਾਂ ਕਿਹੜਾ ਕੋਈ ਗਲਤ ਚੀਜ਼ ਬਣਾਉਂਦੇ ਆ, ਹਨਾ, ਗਲਤ ਪਾਉਂਦੇ ਆ। ਨਹੀਂ ਭੈਣੇ ਕੋਈ, ਉਹ ਕਹਿੰਦੀ ਮੈਨੂੰ ਆਇਆ ਵੀ ਕੋਈ ਗਲਤ ਕਮੈਂਟ ਕਰ ਦੂ। ਨਹੀਂ ਭੈਣੇ, ਕੋਈ ਨਹੀਂ ਗਲਤ ਕਮੈਂਟ ਕਰਦਾ। ਅੱਜ ਕੱਲ੍ਹ ਦੇ ਮੁੰਡੇ ਬਹੁਤ ਸਿਆਣੇ ਨੇ, ਬਹੁਤ ਬਹੁਤ ਗਿਆਨ ਆ ਰਿਹਾ ਗਾ। ਗਲਤ ਕਮੈਂਟ ਉਦੋਂ ਕਰਦੇ ਜਦੋਂ ਆਪਾਂ ਗਲਤ ਚੀਜ਼ਾਂ ਪਾਉਂਦੇ ਆ। ਜੇ ਆਪਾਂ ਵਧੀਆ ਚੀਜ਼ਾਂ ਪਾਵਾਂਗੇ, ਜਮਾਂ ਕੋਈ ਗਲਤ ਕਮੈਂਟ ਨਹੀਂ ਕਰਦਾ। ਜੇ ਉਹ ਤੈਨੂੰ ਗਲਤ ਕਮੈਂਟ ਕਰੂ, ਦਫਾ ਕਰ ਪਰਾਂ, ਬਲੌਕ 'ਚ ਮਾਰ। ਇਹ ਇੱਕ ਅੱਧਾ ਕੋਈ ਪਿੰਡ ਦਾ ਹੀ ਹੁੰਦਾ ਗਾ, ਬਾਹਰਲਾ ਬੰਦਾ ਕੋਈ ਵੀ ਨਹੀਂ। ਹੁਣ ਮੇਰੇ ਨਾਲ ਇੰਨੇ ਮੇਰੇ ਭੈਣ ਭਾਈ ਜੁੜੇ ਹੋਏ ਨੇ, ਪਹਿਲਾਂ ਸਾਰੀਆਂ ਵੀਡੀਓਆਂ ਦੇਖਦੇ ਆ। ਦੋ ਤਿੰਨ ਭੈਣਾਂ ਦੇ ਕਮੈਂਟ ਆਏ ਨੇ ਵੀਰਾਂ ਦੇ, ਪਹਿਲਾਂ ਸਾਰੀ ਵੀਡੀਓ ਦੇਖਦੇ ਨੇ ਵੀ ਕਿਵੇਂ ਆ, ਤੇ ਸਾਰੀਆਂ ਵੀਡੀਓ ਦੇਖ ਕੇ ਫਿਰ ਮੈਨੂੰ ਇੰਨੇ ਸੋਹਣੇ ਕਮੈਂਟ ਕਰਦੇ ਨੇ, ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ ਮੈਨੂੰ ਵੀ ਐਂ ਲੱਗਦਾ ਵੀ ਮੈਨੂੰ ਆਪਦਾ ਪਰਿਵਾਰ ਹੀ ਮਿਲ ਗਿਆ। ਆਈ ਮੇਰੇ ਭੈਣ ਅਤੇ ਮੇਰੇ ਵੀਰ ਮੈਨੂੰ ਪਿਆਰ ਕਰਦੇ ਰਹੋ। ਤੇ ਇੱਕ ਭੈਣ ਮੇਰੇ ਨਾਲ ਜੁੜੀ ਹੋਈ ਆ ਵਧੀਆ, ਪਿੰਡ ਜਾਂ ਮੈਂ ਭੁੱਲ ਗਈ, ਉਹ ਲਾਈਵ ਵੀ ਆਉਂਦੀ ਹੁੰਦੀ ਆ ਭੈਣਾਂ, ਤੇ ਅਸੀਂ ਲਾਈਵ ਵੀ ਬਹਿ ਜਾਂਦੇ ਆ। ਮੈਂ ਲਾਈਵ ਨਹੀਂ ਆਉਂਦੀ ਹੈਗੀ ਹਜੇ, ਮੈਨੂੰ ਪਤਾ ਨਹੀਂ, ਘੱਟ ਪਤਾ ਹਜੇ ਲਾਈਵ ਆਉਣ ਦਾ। ਤੇ ਉਹਨੇ ਬਹੁਤ ਦੁੱਖ ਸੁੱਖ ਕਰਦੀ ਆ ਉਹ ਭੈਣ ਮੇਰੇ ਨਾਲ। ਉਹ ਕਹਿੰਦੀ ਭੈਣੇ ਮੇਰਾ ਜੀ ਕਰਦਾ ਵੀ ਮੈਂ ਤੈਨੂੰ ਜ਼ਰੂਰ ਮਿਲ ਕੇ ਜਾਵਾਂ। ਬੁਟੀਕ ਦਾ ਭੈਣ ਕੰਮ ਕਰਦੀ ਆ। ਤੇ ਇੱਕ ਉਹਦੇ ਬੇਟਾ ਗਾ, ਬੇਟਾ ਵੀ ਬਹੁਤ ਗੱਲਾਂ ਕਰਦਾ ਗਾ, ਕਹਿੰਦਾ ਹੁੰਦਾ ਵੀ ਮੈਨੂੰ ਨਾ ਤੁਸੀਂ ਮੇਰੀ ਮਾਸੀ ਵਰਗੇ ਲੱਗਦੇ ਹੋ ਤੇ ਅਸੀਂ ਤੁਹਾਨੂੰ ਜ਼ਰੂਰ ਮਿਲ ਕੇ ਜਾਵਾਂਗੇ। ਭੈਣੇ ਜ਼ਰੂਰ ਮਿਲਣ ਆਇਓ ਤੁਸੀਂ ਸਾਨੂੰ। ਤੇ ਕਿੰਨੀ ਹੈ ਨਾ ਖੁਸ਼ੀ ਹੁੰਦੀ ਹੈ, ਰਿਸ਼ਤੇਦਾਰਾਂ ਨੂੰ ਵੀ ਵੱਧ ਚਾਹੁੰਦੇ ਨੇ।
ਤੇ ਕਹਿੰਦੀ ਉਹ ਭੈਣ ਕਹਿੰਦੀ ਬੁਟੀਕ ਦਾ ਕੰਮ ਕਰਦੀ ਆ, ਉਹ ਕਹਿੰਦੀ ਭੈਣੇ ਤੈਨੂੰ ਨਾ ਸੂਟ ਲਿਆ ਕੇ ਦੇਊਂਗੀ ਮੈਂ ਸਿਲਾਈ ਕਰਕੇ। ਭੈਣੇ ਬਹੁਤ ਬਹੁਤ ਤੇਰਾ ਧੰਨਵਾਦ, ਤੇ ਐਂ ਪਿਆਰ ਦਿੰਦੇ ਰਹੋ। ਸੂਟਾਂ ਸਾਟਾਂ ਦੀ ਤਾਂ ਕੀ ਗੱਲ ਆ, ਹਨਾ, ਸੂਟ ਤਾਂ ਆਉਂਦੇ ਜਾਂਦੇ ਰਹਿੰਦੇ ਨੇ, ਹਨਾ। ਸੂਟਾਂ ਦਾ ਥੋੜ੍ਹੀ ਆਪਣਾ ਉਹ ਹੁੰਦਾ ਹੁੰਦਾ, ਆਪਣਾ ਤਾਂ ਪਿਆਰ ਐਂ ਬਣਿਆ ਰਹੇ। ਭੈਣੇ ਤੁਸੀਂ ਮੈਨੂੰ ਬਹੁਤ ਵਧੀਆ ਲੱਗਦੇ ਹੋ। ਹੋਰ ਭੈਣਾਂ ਬਹੁਤ ਜੁੜੀਆਂ ਹੋਈਆਂ ਮੇਰੇ ਨਾਲ, ਮੈਂ ਲਾਈਵ ਵੀ ਬਹਿੰਦੀ ਹਾਂ ਉਹਨਾਂ ਨਾਲ, ਉਹਨਾਂ ਨੂੰ ਲਾਈਵ ਦੇਖਦੀ ਹੁੰਦੀ ਹਾਂ, ਭੈਣਾਂ ਨਾਲ ਦੁੱਖ ਸੁੱਖ ਕਰਦੇ ਹਾਂ। ਚਲੋ ਦਿਨ ਲੰਘ ਜਾਂਦਾ ਇਕੱਲਿਆਂ ਦਾ, ਹਨਾ, ਨਹੀਂ ਦਿਮਾਗ 'ਤੇ ਟੈਨਸ਼ਨਾਂ ਬਹੁਤ ਜ਼ਿਆਦਾ ਪੈਂਦੀਆਂ ਨੇ ਇਕੱਲੇ ਬੰਦੇ ਦੇ। ਕੋਈ ਮੈਂ ਸ਼ੌਂਕ ਨੂੰ ਨਹੀਂ YouTube ਚਲਾਇਆ ਵੀ ਸ਼ੌਂਕ ਵੱਲੋਂ ਚਲਾਇਆ ਗਾ। ਜਦੋਂ ਇਕੱਲੀ ਬੈਠੀ ਰਹਿੰਦੀ ਦਿਮਾਗ ਕਿਸੇ ਪਾਸੇ ਹੋਰ ਹੀ ਘੁੰਮਣ ਲੱਗ ਜਾਂਦਾ ਸੀ ਤੇ ਦਿਮਾਗ 'ਤੇ ਨਾ ਲੋਡ ਪੈਣ ਵਾਲਾ ਹੋ ਗਿਆ ਸੀ। ਕਦੇ ਕਦੇ ਮੇਰੀਆਂ ਆਹ ਚੀਜ਼ਾਂ ਇੱਥੋਂ ਦੁਖਣ ਲੱਗ ਜਾਂਦੀਆਂ, ਪਈ ਦੀਆਂ ਵੀ, ਬੈਠੀ ਦੀਆਂ ਵੀ। ਕਿਉਂ ਜਦੋਂ ਕੋਈ ਕੰਮ ਨਹੀਂ ਹੁੰਦਾ, ਆਪਾਂ ਕੰਮ ਕਰਕੇ ਹੈ ਨਾ ਹੋਰ ਸੋਚਾਂ 'ਚ ਪੈ ਜਾਂਦੇ ਹਾਂ, ਡੂੰਘਿਆਂ 'ਚੋਂ ਦਿਮਾਗ ਹੱਲਣ ਵਾਲਾ ਹੋ ਜਾਂਦਾ। ਤੇ ਫਿਰ ਮੈਂ ਇੱਕ ਦਿਨ ਸੋਚਿਆ ਬੈਠੀ ਬੈਠੀ ਨੇ, ਜਦੋਂ ਐਵੇਂ ਕਿਸੇ ਭੈਣਾਂ ਦੀਆਂ ਵੀਡੀਓ, ਮੇਰੇ ਵਰਗੀਆਂ ਭੈਣਾਂ ਦੁਖੀ ਬਥੇਰੀਆਂ ਨੇ ਵਿੱਚ, ਜਦੋਂ ਮੈਂ ਵੀਡੀਓ ਦੇਖਦੀ ਤੇ ਉਹ ਭੈਣਾਂ ਆਪਦੀ ਕਹਾਣੀ ਸਟੋਰੀ ਸੁਣਾਉਂਦੇ, ਫਿਰ ਉਹਨਾਂ ਨੂੰ ਭੈਣਾਂ ਕਮੈਂਟ ਕਰਦੀਆਂ, ਵੀਰ ਕਮੈਂਟ ਕਰਦੇ ਵੀ ਭੈਣੇ ਕੋਈ ਗੱਲ ਨਹੀਂ, ਪਰਮਾਤਮਾ ਦੀ ਕਰੀ ਆ, ਹਨਾ, ਵੀ ਚਲੋ ਅਸੀਂ ਸਾਰੇ ਭੈਣ ਭਾਈ ਤੁਹਾਡੇ ਨਾਲ ਆ। ਫਿਰ ਮੈਨੂੰ ਐਂ ਹੌਸਲਾ ਜਿਹਾ ਹੋਇਆ ਤੇ ਮੈਂ ਪਹਿਲਾਂ ਤਾਂ ਮੈਂ ਹੋਰ ਚੈਨਲ ਦਲਿਆਓ 'ਤੇ ਬਣਿਆ ਹੋਇਆ, ਮੈਂ ਉਹ 'ਤੇ ਵੀ ਕਦੇ ਕਦੇ ਵੀਡੀਓ ਪਾਉਂਦੀ ਹੁੰਦੀ ਹਾਂ ਬਲੌਗ, ਤੇ ਤੁਸੀਂ ਉਹ ਵੀ ਦੇਖਿਓ ਮੇਰਾ ਚੈਨਲ। ਤੇ ਫਿਰ ਮੈਂ ਨਵਾਂ ਬਣਾ ਲਿਆ ਸੀ। ਉਦੋਂ ਮੈਂ ਵੀ ਫੇਸ ਨਹੀਂ ਦਿਖਾਉਂਦੀ ਹੁੰਦੀ ਸੀ ਵੀ ਕੋਈ ਕੀ ਕਹੂ, ਕੋਈ ਕਹੀ ਜਾਣ ਦੇ, ਢੱਠੇ ਖੂਹ 'ਚ ਪੈਣ ਦੇ, ਆਪਦੀ ਜ਼ਿੰਦਗੀ ਤਾਂ ਜਿਉਣੀ ਆ, ਹਨਾ, ਬੱਚੇ ਤਾਂ ਪਾਲਣੇ ਨੇ। ਤੇ ਉਹ ਚੈਨਲ ਮੇਰਾ ਘੱਟ ਚੱਲਦਾ, ਉਹ 'ਤੇ ਮੈਂ ਕਦੇ ਕਦੇ ਬਲੌਗ ਪਾ ਦਿੰਦੀ ਹਾਂ। ਫਿਰ ਉਹ ਤੋਂ ਬਾਅਦ ਮੈਂ ਸੋਚਿਆ ਪਈ ਪਈ ਨੇ ਵੀ ਚਲੋ ਹਨਾ, ਆਪਾਂ ਕਿਹੜਾ ਕੁਛ ਗਲਤ ਪਾਉਂਦੇ ਆ, ਫੇਸ ਦਿਖਾਉਣ ਲੱਗ ਗਈ ਮੈਂ ਤੇ ਇਹ 'ਤੇ ਮੈਨੂੰ ਬਹੁਤ ਭੈਣਾਂ ਦਾ ਤੇ ਵੀਰਾਂ ਦਾ ਪਿਆਰ ਮਿਲਿਆ। ਬਹੁਤ ਮੈਨੂੰ ਵਿਚਾਰੇ ਵਧੀਆ ਉਹ ਕਰਦੇ ਆ। ਜਿੰਨੇ ਵੀ ਭੈਣ ਭਾਈ ਆ, ਸਾਰੇ ਮੇਰੇ ਨਾਲ ਹੀ ਜੁੜੇ ਰਹੋ, ਇੰਨੀ ਪਿਆਰ ਦਿੰਦੇ ਰਹੋ, ਮੈਨੂੰ ਬਹੁਤ ਖੁਸ਼ੀ ਹੋਈ ਪਈ ਹੈ। ਐਵੇਂ ਭੈਣ ਕਿਸੇ ਦੀ ਪਰਵਾਹ ਨਾ ਕਰ, ਕੋਈ ਖਾਣ ਨੂੰ ਆਪਾਂ ਨੂੰ ਦਾਣੇ ਨਹੀਂ ਦੇ ਕੇ ਜਾਂਦਾ, ਹਨਾ। ਹਾਂ, ਆਪਦਾ ਕੰਮ ਸਹੀ ਕਰੋ, ਸਹੀ ਵੀਡੀਓ ਪਾਓ, ਵਧੀਆ ਵੀਡੀਓ ਪਾਓ, ਆਪਦੇ ਸਟੈਂਡ 'ਤੇ ਸਹੀ ਰਹੋ। ਕਿਸੇ ਸਾਲੇ ਦਾ ਕੋਈ ਡਰ ਨਹੀਂ ਖਾਂਦਾ ਹੈਗਾ ਆਪਾਂ ਨੂੰ। ਜਦੋਂ ਆਪਾਂ ਸਹੀ ਕੰਮ ਕਰਦੇ ਹਾਂ, ਆਪਾਂ ਨੂੰ ਕੀ ਡਰ ਆ ਕਿਸੇ ਸਾਲੇ ਦਾ। ਮੇਰਾ ਭੈਣੇ ਹੁਣ ਜਿੱਦਾਂ ਦੀ ਮੈਂ ਵੀਡੀਓ ਪਾਉਣ ਲੱਗ ਗਈ, ਕਿਸੇ ਭੈਣ ਨਾਲ ਲਾਈਵ 'ਤੇ ਬਹਿ ਗਈ, ਕਿਸੇ ਭੈਣ ਨਾਲ ਕਮੈਂਟਾਂ 'ਚ ਗੱਲਾਂ ਕਰਦੀਆਂ, ਕਿਸੇ ਵੀਰ ਨਾਲ, ਤੇ ਦਿਮਾਗ ਤੋਂ ਨਾ ਬਹੁਤ ਜ਼ਿਆਦਾ ਟੈਨਸ਼ਨ ਘੱਟ ਗਈ। ਨਹੀਂ ਮੈਨੂੰ ਐਂ ਲੱਗਦਾ ਵੀ ਮੈਂ ਜੇ ਕਿਤੇ ਐਵੇਂ ਹੀ ਰਹਿੰਦੀ ਨਾ, ਮੇਰੇ ਲੋਡ ਲੂਡ ਪੈ ਜਾਂਦਾ ਦਿਮਾਗ 'ਤੇ।
ਕਿਸੇ ਨੂੰ ਕੀ ਪਤਾ ਹਨਾ, ਦੂਜਿਆਂ ਨੂੰ ਤਾਂ ਹੀ ਲੱਗਦਾ ਸਾਰਿਆਂ ਨੂੰ ਵੀ ਅੰਦਰ ਬੈਠੇ ਰਹਿੰਦੇ, ਐਂ ਬੈਠੇ ਰਹਿੰਦੇ ਨੇ। ਤੇ ਆਪਦੇ ਸਰੀਰ ਦਾ ਆਪ ਨੂੰ ਪਤਾ ਲੱਗਦਾ ਵੀ ਆਪਾਂ ਨੂੰ ਆਪਣਾ ਸਰੀਰ ਕਿਵੇਂ। ਨਹੀਂ, ਹੁਣ ਮੈਨੂੰ ਖੁਸ਼ੀ ਵੀ ਬਹੁਤ ਮਿਲਦੀ ਹੈ ਤੇ ਮੇਰੀਆਂ ਭੈਣਾਂ ਵੀ ਮੈਨੂੰ ਪੂਰਾ ਦਿਲਾਸਾ ਦਿੰਦੀਆਂ ਨੇ, ਕਹਿ ਦਿੰਦੀਆਂ ਨੇ ਵੀ ਭੈਣੇ ਟੈਨਸ਼ਨ ਨਾ ਲੈ ਕਿਸੇ ਗੱਲ ਦੀ ਵੀ, ਅਸੀਂ ਤੇਰੇ ਨਾਲ ਆ। ਤੇ ਵੀਰ ਵੀ ਵਿਚਾਰੇ, ਕੋਈ ਨਾ ਵੀਰੇ, ਧੰਨਵਾਦ ਤੁਹਾਡਾ, ਇੰਨਾ ਕੁ ਹੀ ਵਾਧੂ ਆ। ਚਲੋ ਭੈਣ ਭਾਈ ਹਨਾ, ਆਪਦਾ ਵੀ ਭੈਣ ਭਾਈ ਕਿਹੜਾ ਰੋਜ਼ ਆਉਂਦੇ ਨੇ ਵਿਚਾਰੇ, ਉਹ ਵੀ ਕੰਮਾਂ ਧੰਦਿਆਂ 'ਚ ਬਿਜੀ ਹੁੰਦੇ ਨੇ, ਕਦੇ ਆਉਂਦੇ ਨੇ 5-4 ਮਹੀਨਿਆਂ ਤੋਂ, ਸਭ ਦੇ ਇਹੀ ਘਰਾਂ 'ਚ ਕਬੀਲਦਾਰੀਆਂ। ਚਲੋ ਭੈਣੇ, ਤੂੰ ਜ਼ਰੂਰ ਮਿਲ ਕੇ ਜਾਵੇਂਗੀ, ਮੈਨੂੰ ਐਂ ਦੱਸੀ ਵੀ ਤੂੰ ਮੈਨੂੰ ਕਿੱਦੇ ਮਿਲਣ ਆਵੇਂਗੀ ਤੇ ਅਸੀਂ ਵੀ ਤੇਰਾ ਪੂਰਾ ਸਤਿਕਾਰ ਕਰਾਂਗੇ ਆਉਂਦੀ ਦਾ। ਉਹਦੇ ਵੀ ਇੱਕ ਬੇਟਾ, ਉਹ ਡਾਕਟਰ ਆ ਬੇਟਾ ਉਹਦਾ। ਚਲੋ ਜੀ, ਅੱਜ ਇੰਨਾ ਕੁ ਆਪਾਂ ਨਾ ਬਲੌਗ ਬਣਾਇਆ, ਗਰਮੀਆਂ ਵਾਲੀ ਰੋਟੀ ਬਣਾਉਂਦੀ ਬਣਾਉਂਦੀ ਨੇ ਬਣਾ ਤਾ, ਮੇਰਾ ਜੀ ਜਿਹਾ ਕਰਿਆ ਤੇ ਵੀ ਭੈਣਾਂ ਭਾਈਆਂ ਨਾਲ ਗੱਲਾਂ ਬਾਤਾਂ ਕਰੀਏ ਆਪਾਂ ਸਾਂਝੀਆਂ। ਤੇ ਰੋਟੀ ਲਈ ਆਪਾਂ ਬਣਾ ਤੇ ਹੁਣ ਵੀਡੀਓ ਨੂੰ ਕਦੇ ਫੇਰ ਬਲੌਗ ਜਿਹਾ ਬਣਾਵਾਂਗੇ। ਇੱਕ ਤਾਂ ਗਰਮੀ ਵਾਦੀ ਆ, ਸਿਆਲ 'ਚ ਬਣਾ ਕੇ ਪਾਇਆ ਕਰਾਂਗੇ ਸੋਹਣੇ ਸੋਹਣੇ ਬਲੌਗ। ਵੀਡੀਓ ਮੇਰੀ ਭੈਣਾਂ ਤੇ ਮੇਰੇ ਵੀਰ ਜ਼ਰੂਰ ਲਾਇਕ, ਸ਼ੇਅਰ ਤੇ ਸਬਸਕ੍ਰਾਈਬ ਕਰ ਦਿਆ ਕਰੋ ਜੇ ਮੇਰੀਆਂ ਵੀਡੀਓ ਸੋਹਣੀਆਂ ਲੱਗਦੀਆਂ ਹੁੰਦੀਆਂ ਨੇ। ਆਪਾਂ ਵਧੀਆ ਗੀਤਾਂ ਤੇ ਵੀਡੀਓ ਬਣਾਉਂਦੇ ਹਾਂ, ਕੋਈ ਆਪਾਂ ਗੰਦ ਮੰਦ ਨਹੀਂ ਬਣਾਉਂਦੇ, ਨਾ ਹੀ ਆਪਾਂ ਇਹ ਜਿਹੀਆਂ ਚੀਜ਼ਾਂ ਕਰੀਏ। ਆਪਾਂ ਤਾਂ ਵਧੀਆ ਵੀਡੀਓ ਲੈ ਕੇ ਆਇਆ ਕਰਾਂਗੇ ਸੋਹਣੀਆਂ। ਤੇ ਸੋਹਣੇ ਸੋਹਣੇ ਮੇਰੇ ਵੀਰ ਤੇ ਮੇਰੀਆਂ ਭੈਣਾਂ ਕਮੈਂਟ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।